ਫੋਨ ਦੇ ਵਿੱਚ ਹੀ ਕੱਲ੍ਹ ਐ ਦੇਖਦੇ ਪਏ ਆ ਉਹ ਦੇਖਦੇ ਦੇਖਦੇ ਜਦੋਂ ਉਹਨੇ ਕਿਹਾ ਵੀ ਰਾਜਵੀਰ ਦੀ ਡੈਥ ਹੋ ਗਈ ਤੇ ਨਾਲ ਹੀ ਉਹ ਸਾਹ ਛੱਡ ਗਿਆ। 40-45 ਸਾਲ ਦੀ ਏਜ ਦਾ ਹੀ ਆ। ਖੁਦ ਉਹਦਾ ਬ੍ਰਦਰ ਇੱਥੇ ਆਇਆ ਹੋਇਆ, ਘਰੇ ਉਹਨਾਂ ਦੇ ਡੈਥ ਹੋਈ ਹੈ ਮੁੰਡੇ ਦੇ। ਹਾਂ, ਇੱਥੇ ਤੁਹਾਨੂੰ ਦਿਖਾ ਦੂੰਗਾ, ਮੁੰਡਾ ਇੱਥੇ ਤੁਰਿਆ ਫਿਰਦਾ ਆ ਉਹ ਆਪ, ਉਹਦੇ ਘਰੇ ਡੈਥ ਹੋਈ ਆ। ਸਿਰਫ ਇੱਕ ਰਾਜਵੀਰ ਦੀ ਖਾਤਰ ਇੱਥੇ ਆਇਆ ਹੋਇਆ ਮੇਰੇ ਨਾਲ ਬੰਦਾ ਉਹ।
ਵੀ ਰਾਜਵੀਰ ਬਾਈ ਦੀ ਮੌਤ ਸੁਣਦਿਆਂ ਹੀ ਉਹ ਵੀ ਇਸ ਸੰਸਾਰ ਨੂੰ ਛੱਡ ਗਿਆ।
ਹਾਂ, ਉਹ ਵੀ ਛੱਡ ਗਿਆ ਸੰਸਾਰ ਨੂੰ। ਬਈ ਇੱਕ ਤਾਂ ਹੁੰਦਾ ਬੰਦੇ ਦਾ ਹੰਕਾਰ, ਠੀਕ ਆ ਨਾ, ਉਹ ਬਾਈ ਦੇ ਵਿੱਚ ਤਿਣਕਾ ਭਰ ਦਾ ਬਈ ਹੰਕਾਰ ਨਹੀਂ ਸੀਗਾ। ਜਿਵੇਂ ਹਾਂ ਨੂੰ ਹਾਂ ਕਹਿ ਦੇਣਾ, ਜਿਹੜੀ ਗੱਲ ਸਹੀ ਹੈ ਤੇ ਸਹੀ ਕਹਿ ਦੇਣੀ, ਜਿਹੜੀ ਗਲਤ ਹੈ ਤੇ ਗਲਤ ਆ ਗੱਲ। ਬਈ ਕਿਸਾਨੀ ਅੰਦੋਲਨ ਦੇ ਵਿੱਚ ਅਸੀਂ ਨਾਲ ਰਹੇ ਹਾਂ, ਉਦੋਂ ਕਈਆਂ ਨਾਲ ਮੇਲ ਮਾਲ ਟਕਰਾਅ ਵੀ ਹੋ ਜਾਂਦਾ ਸੀਗਾ, ਕੋਈ ਗੱਲਾਂ ਨੂੰ ਲੈ ਕੇ ਵੀ ਲੜਾਈ ਝਗੜੇ ਹੋ ਜਾਂਦੇ ਸੀਗੇ, ਪਰ ਜਿਹੜੀ ਸਹੀ ਗੱਲ ਹੁੰਦੀ ਸੀ ਉਹ ਸਹੀ ਹੋਈ ਗੱਲ ਕਹਿੰਦੇ ਸੀ, ਜਿਹੜੀ ਗਲਤ ਸੀ ਤੇ ਗਲਤ ਹੀ ਕਹਿੰਦੇ ਸੀਗੇ। ਪਰ ਐ ਨਹੀਂ ਸੀ ਹੈਗਾ ਵੀ ਕਿਸੇ ਦੇ ਗਲ ਪੈਂਦੇ ਸੀ ਬਈ, ਬਹੁਤ ਠੰਡੇ ਸੁਭਾਅ ਦੇ ਸੀ ਹੈਗੇ। ਜਿੱਦਣ ਦੇ ਉੱਥੇ ਫੋਟੇਜ ਦੇ ਵਿੱਚ ਹਸਪਤਾਲ ਦਾਖਲ ਰਹੇ ਆ, ਅਸੀਂ ਉੱਦਣ ਦੇ ਦੇਖੀ ਜਾਂਦੇ ਹਾਂ ਤਕਰੀਬਨ ਵੀ ਸ਼ਾਇਦ ਸੁਧਾਰ ਆ ਜਾਵੇ ਬਾਈ ਵੀ।
ਅਰਦਾਸਾਂ ਵੀ ਬਹੁਤ ਲੋਕਾਂ ਨੇ ਕੀਤੀਆਂ ਨਾ ਬਾਈ।
ਹਾਂ ਵੀ ਅਰਦਾਸਾਂ ਵੀ ਬਹੁਤ ਕੀਤੀਆਂ ਕਈਆਂ ਨੇ ਵੀ ਬਾਈ ਨਾਨਕਸਰ ਜਾ ਕੇ ਵੀ ਪਾਠ ਰਖਾਏ, ਭੋਗ ਪਵਾਏ ਵੀ ਬਾਈ ਠੀਕ ਹੋ ਜਾਵੇ ਤੇ ਬਾਈ, ਪਰ ਪਰਮਾਤਮਾ ਨੂੰ ਕੁਛ ਹੋਰ ਹੀ ਮਨਜ਼ੂਰ ਸੀਗਾ। ਰਾਤ ਵੀ ਆ ਕੇ ਦੇਖ ਕੇ ਗਿਆ ਆ ਵੀ ਬਾਈ ਅੰਦਰ ਜਾਣ ਨਹੀਂ ਦਿੱਤਾ ਆ। ਹਾਂ, ਨਾ ਹੀ ਉਹ ਵੀ ਜਾਣ ਦਿੰਦੇ ਅੰਦਰ ਵੀ। ਬਸ ਇੱਕ ਮਨ ਦੇ ਵਿੱਚ ਇਹ ਆ ਵੀ ਬਾਈ ਯਾਰ ਇੱਕ ਆਖਰੀ ਵਾਰੀ ਦੇਖ ਲਵਾਂਗੇ ਬਾਈ। ਯਕੀਨ ਨਹੀਂ ਹੁੰਦਾ ਹੁੰਦਾ ਕਈ ਵਾਰ ਵੀ ਜਦ ਤੱਕ ਬੰਦਾ ਵੀ ਆਪਾਂ ਯਕੀਨ ਨਾ ਨਾ ਕਰੀਏ ਵੀ ਬੰਦਾ ਵੀ ਵਾਕਈ ਹੈਗਾ ਕਿ ਨਹੀਂ। ਹੁਣ ਕਈ ਵਾਰ ਆਉਂਦਾ ਆ ਵੀ ਦੇਖ ਕੇ ਫੋਨ ਦੇ ਵਿੱਚ ਵੀ ਵਾਕਈ ਇੰਨੀ ਸੱਟ ਵੱਜੀ ਹੋਊਗੀ ਯਾਰ। ਇਕੱਲਾ ਇਕੱਲਾ ਮਾਂ ਦਾ ਪੁੱਤ ਤੁਰ ਜਾਣਾ ਬਾਈ ਬਹੁਤ ਔਖਾ ਹੁੰਦਾ। ਕਿਸੇ ਦੀ ਵੀ ਤੇ ਲਾ ਲਓ ਬਾਈ, ਜੇ ਆਪਣੇ ਘਰ ਦੇ ਪੈਂਦੀ ਆ ਨਾ ਫਿਰ ਪਤਾ ਲੱਗਦਾ ਬਾਈ। ਕਿਸੇ ਦਾ ਵੀ ਲਾ ਲਓ, ਉਹਦੇ ਆਪਣੇ ਘਰ ਦੇ ਵਿੱਚ ਬਲਦੀ ਹੈ ਨਾ ਉਦੋਂ ਪਤਾ ਲੱਗਦਾ ਹੈ। ਅਵਾਰਾ ਪਸ਼ੂਆਂ ਨੂੰ ਇਹਨਾਂ ਨੂੰ ਨੱਥ ਪਾਉਣੀ ਚਾਹੀਦੀ ਆ, ਠੀਕ ਆ ਕਿ ਨਹੀਂ? ਪ੍ਰਸ਼ਾਸਨ ਤੇ ਇਹੀ ਬੇਨਤੀ ਆ ਵੀ ਜਿਹੜਾ ਇੱਕ ਪੁੱਤ ਚਲਿਆ ਗਿਆ ਬਈ ਕੋਈ ਹੋਰ ਕੋਈ ਪੁੱਤ ਨਾ ਜਾਵੇ ਬਾਈ। ਇੱਕ ਕਹਿੰਦੇ ਕਹਾਉਂਦਾ ਸਿਤਾਰਾ ਸੀ ਆਪਣੇ ਪੰਜਾਬ ਦਾ ਇਹ, ਹੰਕਾਰ ਨਹੀਂ ਸੀ ਕਿਸੇ ਨਾਲ, ਕਿਸੇ ਨਾਲ ਕੰਟਰੋਵਰਸੀ ਹੈ ਨਹੀਂ ਸੀ ਕਿਸੇ ਨਾਲ ਵੀ। ਕੋਈ ਲਾ ਲਓ, ਤੁਸੀਂ ਸੁਣਿਆ ਕੋਈ ਨਿਊਜ਼ ਦੇ ਵਿੱਚ ਤਾਂ ਕਿਸੇ ਨਾਲ ਕੰਟਰੋਵਰਸੀ ਹੋਵੇ ਬਈ? ਤੁਸੀਂ ਸੁਣੀ?
ਸੱਭਿਆਚਾਰ ਲਈ ਗਾਉਣਾ, ਕੈਂਠਾ ਗਲ ਚ ਪਾ ਕੇ, ਕੁੜਤਾ ਚਾਦਰਾ ਲਾ ਕੇ।
ਹਾਂ, ਸੱਭਿਆਚਾਰਕ ਲਾ ਕੇ, ਹਾਂ। ਤੇ ਇਹ ਦੋ ਹੀ ਸ਼ਖਸ ਸੀਗੇ ਜਿਹੜੇ, ਇੱਕ ਰਣਜੀਤ ਬਾਵਾ ਜੀ ਤੇ ਇੱਕ ਇਹ ਜਿਹੜੇ ਆਪਣੇ ਸੱਭਿਆਚਾਰਕ ਨਾਲ ਜਿਹੜੇ ਜੁੜੇ ਹੋਏ ਸੀ, ਜਦੋਂ ਵੀ ਜਾਂਦੇ ਸੀ ਸਟੇਜ ਤੇ ਚੜ੍ਹਦੇ। ਬਾਕੀ ਮਾਨ ਸਾਹਿਬ ਦਾ ਤੁਹਾਨੂੰ ਪਤਾ ਹੀ ਆ, ਇਹਨਾਂ ਨੇ ਆਪਦੀ ਜਿਹੜੀ ਹੈਗੀ ਇਹਨਾਂ ਨੇ ਪੂਰੀ ਦਸ਼ਾ ਦਿਖਾਈ ਆ ਵੀ ਅਸੀਂ ਹੈਗੇ ਆ ਬਾਈ। ਨਾ
ਮਤਲਬ ਅੱਜ ਐਂ ਲੱਗਦਾ ਬਾਈ ਇੱਕ ਹੀਰਾ ਪੰਜਾਬ ਦਾ ਗਵਾ ਲਿਆ ਆਪਾਂ।
ਹਾਂ, ਹੀਰਾ ਪੰਜਾਬ ਦਾ ਜਿਹੜਾ ਗਵਾ ਲਿਆ ਸਿਰਫ ਥੋੜ੍ਹੀ ਜਿਹੀ ਇੱਕ ਅਣਗਹਿਲੀ ਕਰਕੇ।
ਸਤਿ ਸ਼੍ਰੀ ਅਕਾਲ ਜੀ ਦੋਸਤੋ, ਤੁਸੀਂ SDTV ਦੇਖ ਰਹੇ ਹੋ, ਮੈਂ ਸਿਮਰਨਜੀਤ ਸਿੰਘ ਢਿੱਲੋਂ। ਦੋਸਤੋ, ਇਸ ਵਕਤ ਅਸੀਂ ਰਾਜਵੀਰ ਜਵੰਦਾ ਦੇ ਜੱਦੀ ਪਿੰਡ ਪੋਨਾ ਵਿਖੇ ਪਹੁੰਚੇ ਹਾਂ, ਜਿੱਥੇ ਉਹਨਾਂ ਦਾ ਅੰਤਿਮ ਸੰਸਕਾਰ ਕੀਤਾ ਜਾਣਾ ਹੈ। ਤੁਸੀਂ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ ਕਿ ਇਹ ਰਾਜਵੀਰ ਜਵੰਦਾ ਦਾ ਪਿੰਡ ਹੈ, ਇਹ ਜੱਦੀ ਪਿੰਡ ਪੋਨਾ ਜਗਰਾਉਂ ਦੇ ਨੇੜੇ ਪਿੰਡ ਹੈ, ਤਾਂ ਜਿੱਥੇ ਥੋੜ੍ਹੀ ਦੇਰ ਦੇ ਵਿੱਚ ਉਹਨਾਂ ਦਾ ਅੰਤਿਮ ਸੰਸਕਾਰ ਹੋਣ ਜਾ ਰਿਹਾ ਹੈ, ਤਾਂ ਅੰਤਿਮ ਰਸਮਾਂ ਜਿਹੜੀਆਂ ਉਹ ਕੀਤੀਆਂ ਜਾਣਗੀਆਂ। ਤੇ ਸਾਡੇ ਨਾਲ ਬਾਈ ਜਿਹੜੇ ਕਿਸਾਨੀ ਅੰਦੋਲਨ ਦੇ ਵਿੱਚ, ਕਿਸਾਨੀ ਮੋਰਚੇ ਦੇ ਵਿੱਚ ਬਾਈ ਰਾਜਵੀਰ ਜਵੰਦਾ ਨੂੰ ਮਿਲੇ ਸੀਗੇ, ਤਾਂ ਬਹੁਤ ਹੀ ਨਿੱਘੇ ਸੁਭਾਅ ਦੇ ਮਾਲਕ ਸੀ ਬਾਈ ਰਾਜਵੀਰ ਜਵੰਦਾ। ਤਾਂ ਅੱਜ ਇਸ ਫਾਨੀ ਸੰਸਾਰ ਨੂੰ ਅਲਵਿਦਾ ਆਖ ਗਏ ਨੇ। ਤਾਂ ਆਹ ਬਾਈ ਉਹਨਾਂ ਦੇ ਨਾਲ ਮੇਲ ਮਿਲਾਪ ਕਿਸਾਨੀ ਅੰਦੋਲਨ ਦੇ ਵਿੱਚ ਹੋਇਆ ਸੀ। ਤੁਹਾਨੂੰ ਯਾਦ ਹੋਵੇਗਾ ਕਿ ਕਿਸਾਨੀ ਅੰਦੋਲਨ ਦੇ ਵਿੱਚ ਰਾਜਵੀਰ ਜਵੰਦਾ ਜਦੋਂ ਸਟੇਜ ਤੇ ਸੀ, ਤਾਂ ਉਹਨਾਂ ਨੂੰ ਇੱਕ ਖਬਰ ਆਉਂਦੀ ਹੈ ਕਿ ਉਹਨਾਂ ਦੇ ਪਿਤਾ ਦੀ ਡੈਥ ਹੋ ਗਈ ਹੈ, ਉਹ ਇਸ ਸੰਸਾਰ ਦੇ ਵਿੱਚ ਨਹੀਂ ਰਹੇ। ਪਰ ਫਿਰ ਵੀ ਉਹਨਾਂ ਨੇ ਕਿਸਾਨੀ ਅੰਦੋਲਨ ਨੂੰ ਹਮਾਇਤ ਕੀਤੀ। ਤਾਂ ਬਾਈ ਜੀ ਹੁਣੀ ਇਹ ਯਾਦਾਂ ਤਾਜ਼ੀਆਂ ਕਰਨੀਆਂ ਚਾਹੁੰਦੇ ਨੇ। ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰੇ ਮੇਰਾ ਵੀਰ।
ਹੋਰ ਠੀਕ ਠਾਕ ਹੋ ਜੀ?
ਹਾਂ, ਬਹੁਤ ਵਧੀਆ ਵੀਰੇ।
ਅੱਛਾ ਬਾਈ ਜੀ, ਜਦੋਂ ਤੁਹਾਡੇ ਤੱਕ ਇਹ ਖਬਰ ਪਹੁੰਚੀ ਕਿ ਬਾਈ ਰਾਜਵੀਰ ਜਵੰਦਾ ਇਸ ਜਹਾਨ ਤੇ ਨਹੀਂ ਰਿਹਾ, ਇਸ ਫਾਨੀ ਸੰਸਾਰ ਨੂੰ ਅਲਵਿਦਾ ਆਖ ਗਿਆ, ਤੁਹਾਡੇ ਮਨ ਦੇ ਵਿੱਚ ਪਹਿਲਾ ਖਿਆਲ ਕੀ ਆਇਆ ਸੀ?
ਬਈ ਪਤਾ ਕੀ ਗੱਲ ਹੈ, ਇੱਕ ਤਾਂ ਹੈ ਬਈ ਬਹੁਤ ਠੰਡੇ ਸੁਭਾਅ ਦੇ ਸੀਗੇ ਮੇਰਾ ਵੀਰ। ਬਾਕੀ ਕਿਸਾਨੀ ਅੰਦੋਲਨ ਦੇ ਵਿੱਚ ਬਈ ਉਦੋਂ ਨਾਲ ਰਹੇ ਆ। ਤੇ ਬਈ ਇੱਕ ਤਾਂ ਹੁੰਦਾ ਬੰਦੇ ਦਾ ਹੰਕਾਰ, ਠੀਕ ਆ ਨਾ, ਉਹ ਬਾਈ ਦੇ ਵਿੱਚ ਤਿਣਕਾ ਭਰ ਦਾ ਬਈ ਹੰਕਾਰ ਨਹੀਂ ਸੀਗਾ। ਜਿਵੇਂ ਹਾਂ ਨੂੰ ਹਾਂ ਕਹਿ ਦੇਣਾ, ਜਿਹੜੀ ਗੱਲ ਸਹੀ ਹੈ ਤੇ ਸਹੀ ਕਹਿ ਦੇਣੀ, ਜਿਹੜੀ ਗਲਤ ਹੈ ਤੇ ਗਲਤ ਆ ਗੱਲ। ਬਈ ਕਿਸਾਨੀ ਅੰਦੋਲਨ ਦੇ ਵਿੱਚ ਅਸੀਂ ਨਾਲ ਰਹੇ ਆ। ਉਦੋਂ ਕਈਆਂ ਨਾਲ ਮੇਲ ਮਾਲ ਟਕਰਾਅ ਵੀ ਹੋ ਜਾਂਦਾ ਸੀਗਾ, ਕੋਈ ਗੱਲਾਂ ਨੂੰ ਲੈ ਕੇ ਵੀ ਲੜਾਈ ਝਗੜੇ ਹੋ ਜਾਂਦੇ ਸੀਗੇ, ਪਰ ਜਿਹੜੀ ਸਹੀ ਗੱਲ ਹੁੰਦੀ ਸੀ ਉਹ ਸਹੀ ਹੋਈ ਗੱਲ ਕਹਿੰਦੇ ਸੀ, ਜਿਹੜੀ ਗਲਤ ਸੀ ਤੇ ਗਲਤ ਹੀ ਕਹਿੰਦੇ ਸੀਗੇ। ਪਰ ਐ ਨਹੀਂ ਸੀ ਹੈਗਾ ਵੀ ਕਿਸੇ ਦੇ ਗਲ ਪੈਂਦੇ ਸੀ। ਬਈ ਬਹੁਤ ਠੰਡੇ ਸੁਭਾਅ ਦੇ ਸੀ ਹੈਗੇ। ਹੁਣ ਸਾਡਾ ਤਕਰੀਬਨ ਇੱਥੋਂ 4-5 ਕਿਲੋਮੀਟਰ ਦੇ ਵਿੱਚ, ਤਕਰੀਬਨ 7 ਕਿਲੋਮੀਟਰ ਦੇ ਵਿੱਚ ਜਗਰਾਉਂ, ਜਿੱਦਣ ਦੇ ਉੱਥੇ ਫੋਰਟਿਸ ਦੇ ਵਿੱਚ ਹਸਪਤਾਲ ਦਾਖਲ ਰਹੇ ਆ, ਅਸੀਂ ਉਦਣ ਦੇ ਦੇਖੀ ਜਾਂਦੇ ਹਾਂ ਤਕਰੀਬਨ ਵੀ ਸ਼ਾਇਦ ਸੁਧਾਰ ਆ ਜਾਵੇ ਬਾਈ ਵੀ।
ਅਰਦਾਸਾਂ ਵੀ ਬਹੁਤ ਲੋਕਾਂ ਨੇ ਕੀਤੀਆਂ ਨਾ ਬਾਈ।
ਹਾਂ ਵੀ ਅਰਦਾਸਾਂ ਵੀ ਬਹੁਤ ਕੀਤੀਆਂ ਕਈਆਂ ਨੇ ਵੀ ਬਾਈ ਨਾਨਕਸਰ ਜਾ ਕੇ ਵੀ ਪਾਠ ਰਖਾਏ, ਭੋਗ ਪਵਾਏ ਵੀ ਬਾਈ ਠੀਕ ਹੋ ਜਾਵੇ। ਤੇ ਬਾਈ ਪਰ ਪਰਮਾਤਮਾ ਨੂੰ ਕੁਛ ਹੋਰ ਹੀ ਮਨਜ਼ੂਰ ਸੀਗਾ ਤੇ ਬਾਈ ਠੀਕ ਨਹੀਂ ਹੋ ਸਕਿਆ। ਤੇ ਬਾਈ ਹੋਰ ਦੇਖੋ, ਜਿਨ੍ਹਾਂ ਜਿਨ੍ਹਾਂ ਨਾਲ ਜਿਹੜਾ ਪਿਆਰ ਸੀ ਨਾ ਬਾਈ ਦਾ, ਜਿਹੜੇ ਵੀ ਦੂਰ ਦਰਾਜ ਜਾਂ ਨੇੜੇ ਤੇੜੇ ਜਿਨ੍ਹਾਂ ਨਾਲ ਮਾੜਾ ਮੋਟਾ ਵੀ ਮੇਲ ਸੀਗਾ, ਉਹ ਵੀ ਬਾਈ ਚੱਲ ਕੇ ਇੱਥੇ ਆਏ ਆ। ਮੈਂ ਦੇਖੀ ਜਾਂਦਾ ਇੱਥੇ ਬੰਦੇ, ਹਾਂ, ਉਹਨਾਂ ਨੂੰ ਮੈਂ ਦੇਖ ਰਿਹਾ ਵੀ ਜਿਹੜੀ ਕਿਸਾਨੀ ਅੰਦੋਲਨ ਦੇ ਵਿੱਚ ਉਦੋਂ ਨਾਲ ਸੀਗੇ, ਹਾਂ, ਉਹ ਬੰਦੇ ਵੀ ਇੱਥੇ ਤੁਰੇ ਫਿਰਦੇ ਆ ਵੀ ਜਿਨ੍ਹਾਂ ਨਾਲ ਬਾਈ ਦੀ ਬੋਲਚਾਲ ਹੈਗੀ ਸੀਗੀ। ਹਾਂ, ਸਾਨੂੰ ਤਾਂ ਉਦੋਂ ਤਕਰੀਬਨ
ਅੱਛਾ, ਤੁਹਾਨੂੰ ਜਦੋਂ ਮਿਲੇ ਕੋਈ ਯਾਦ ਸਾਂਝੀ ਕਰਨੀ ਚਾਹੋਗੇ ਜਦੋਂ ਤੁਹਾਡੇ ਨਾਲ ਮੇਲ ਮਿਲਾਪ ਹੋਇਆ ਬਾਈ ਰਾਜਵੀਰ ਜਵੰਦੇ ਦਾ ਜੀ?
ਬਈ ਪਰ ਐਂ ਮਨ ਦੇ ਵਿੱਚ ਹੈਗੀਆਂ ਆ ਵੀ ਬਸ ਵੀ ਉੱਥੇ ਇਕੱਠੇ ਹੋ ਕੇ ਬੈਠੇ ਚਾਹ ਪੀਤੀ ਸੀ ਜਾਂ ਉੱਥੇ ਪ੍ਰਸ਼ਾਦਾ ਖਾਧਾ ਸੀਗਾ। ਵੀ ਮੈਨੂੰ ਜਗਰਾਉਂ ਤੋਂ ਛੋਟਾ ਹਾਥੀ ਲੈ ਕੇ ਮੈਂ ਉਦੋਂ ਗਿਆ ਸੀਗਾ, ਵੀ ਉਦੋਂ ਚੇਤੇ ਆ। ਤੇ ਬਾਈ ਨੇ ਉਦੋਂ ਕਿਹਾ ਸੀਗਾ ਵੀ ਟਾਈਮ ਸਿਰ ਬਾਈ ਪਹੁੰਚ ਜੀ ਉੱਥੇ। ਹਾਂ, ਤੇ ਫਿਰ ਬਾਈ ਤਕਰੀਬਨ ਫਿਰ ਬਾਈ ਆਪ ਉਡੀਕਦਾ ਰਿਹਾ ਵੀ ਬਾਈ ਆ ਜਾ, ਵੀ ਹਨੇਰਾ ਜ਼ਿਆਦਾ ਹੋ ਜਾਣਾ, ਵੀ ਜ਼ਿਆਦਾ ਆਪਾਂ ਹਨੇਰਾ ਨਾ ਕਰੀਏ। ਤੇ ਬਾਈ ਫਿਰ ਵੀ ਅਸੀਂ ਇੱਥੇ ਪਹੁੰਚੇ ਸੀ। ਉਹ ਵੀ ਅੱਜ ਦਿਨ ਚੇਤੇ ਆ ਵੀ ਰਾਸਤੇ 'ਚ ਸਾਨੂੰ ਇਹਨਾਂ ਨੇ ਉੱਥੇ ਪ੍ਰਸ਼ਾਦਾ ਖਵਾਇਆ ਸੀ ਬਹਿ ਕੇ। ਤੇ ਬਾਈ ਆਪ ਬੰਦੇ ਦੀ ਚਿੰਤਾ ਕਰਦਾ ਪਿਆ ਸੀ ਵੀ ਜਗਰਾਉਂ ਚੋਂ ਆਹ ਬੰਦੇ ਆ ਰਹੇ ਸੀਗੇ, ਵੀ ਇਹਨਾਂ ਦੀ ਇੱਦਾਂ ਦਾ ਕਰਕੇ ਵੀ ਖਿਆਲ ਰੱਖਣਾ ਆ। ਉਹ ਵੀ ਸਾਨੂੰ ਅੱਜ ਦਿਨ ਚੇਤੇ।
ਤੁਸੀਂ ਬਾਈ ਜੀ ਕੰਮ ਕੀ ਕਰਦੇ ਹੋ ਜੀ?
ਬਾਈ ਆਪਣਾ ਮੰਡੀ ਦਾ ਕੰਮ ਆ ਜਗਰਾਉਂ।
ਅੱਛਾ ਅੱਛਾ ਜੀ, ਕੀ ਕੰਮ ਕਰਦੇ ਹੋ ਉੱਥੇ ਮੰਡੀ 'ਚ?
ਹਾਂ, ਮੰਡੀ ਦੇ ਵਿੱਚ ਆਪਣਾ ਜਿਵੇਂ ਕਿ ਜਿਹੜੇ ਲੇਬਰ ਲੂਬਰ ਵਗੈਰਾ ਦਾ ਕੰਮ ਹੁੰਦਾ ਆ, ਹਾਂ, ਉਹ ਕੰਮ ਆਪਣੇ ਕੋਲ ਲੇਬਰ ਦਾ ਆ, ਜਿਵੇਂ ਆੜ੍ਹਤ ਦਾ ਕੰਮ ਹੋ ਗਿਆ, ਹਾਂ, ਉਹ ਕੰਮ ਆਪਣੇ ਕੋਲ ਹੈਗਾ।
ਅੱਛਾ ਜੀ। ਅੱਜ ਕੰਮ ਛੱਡ ਕੇ ਆ ਗਏ ਬਾਈ ਖਾਤਰ।
ਹਾਂ, ਕੰਮ ਛੱਡ ਕੇ ਉੱਧਰ ਝੋਨੇ ਦਾ ਸੀਜ਼ਨ ਚੱਲਦਾ ਪਿਆ ਆ ਬਾਈ, ਮਾਲ ਮੰਡੀ ਦੇ ਵਿੱਚ ਪਿਆ ਆ ਤੇ ਉੱਥੇ ਲੇਬਰ ਲੱਗੀ ਹੋਈ ਆ। ਤੇ ਬਾਈ ਹੋਰ ਕੋਈ ਪਿਆਰ ਨਹੀਂ ਸੀ ਹੈਗਾ, ਵੀ ਸਿਰਫ ਇੱਕ ਇਹ ਦੇਖਣ ਦਾ ਪਿਆਰ ਸੀਗਾ ਵੀ ਬਾਈ ਯਾਰ ਮੈਂ ਦੇਖ ਕੇ ਆਵਾਂ ਬਾਈ ਦੇ ਯਾਰ ਕਿੰਨੀ ਕੁ ਸੱਟ ਵੱਜੀ ਹੋਊਗੀ। ਹੁਣ ਅੰਦਰ ਤਾਂ ਤੁਹਾਨੂੰ ਪਤਾ ਜਾਣ ਦੇਣਾ ਨਹੀਂ ਹੈਗਾ ਬਾਈ, ਜਾਂ ਕਿਸੇ ਦੱਸ ਦਿਓ ਤੁਸੀਂ ਕਿੰਨੇ ਕੁ ਚਿਰ ਦੇ ਖੜ੍ਹੇ ਹੋਵੋਗੇ। ਮੈਂ ਰਾਤ ਵੀ ਆ ਕੇ ਦੇਖ ਕੇ ਗਿਆ ਆ ਵੀ ਬਾਈ ਅੰਦਰ ਜਾਣ ਨਹੀਂ ਦਿੱਤਾ ਆ। ਹਾਂ, ਨਾ ਹੀ ਉਹ ਵੀ ਜਾਣ ਦਿੰਦੇ ਅੰਦਰ। ਵੀ ਬਸ ਇੱਕ ਮਨ ਦੇ ਵਿੱਚ ਇਹ ਆ ਵੀ ਬਾਈ ਯਾਰ ਇੱਕ ਆਖਰੀ ਵਾਰੀ ਦੇਖ ਲਵਾਂਗੇ। ਬਾਈ ਯਕੀਨ ਨਹੀਂ ਹੁੰਦਾ ਹੁੰਦਾ ਕਈ ਵਾਰ ਵੀ ਜਦ ਤੱਕ ਬੰਦਾ ਵੀ ਆਪਾਂ ਯਕੀਨ ਨਾ ਨਾ ਕਰੀਏ ਵੀ ਬੰਦਾ ਵੀ ਵਾਕਈ ਹੈਗਾ ਕਿ ਨਹੀਂ। ਹੁਣ ਕਈ ਵਾਰ ਆਉਂਦਾ ਆ ਵੀ ਉਹ ਦੇਖ ਕੇ ਫੋਨ ਦੇ ਵਿੱਚ ਵੀ ਯਾਰ ਵਾਕਈ ਇੰਨੀ ਸੱਟ ਵੱਜੀ ਹੋਊਗੀ ਯਾਰ।
ਵੀ ਵਾਕਈ ਇੰਨੀ ਸੱਟ ਵੱਜੀ ਹੋਊਗੀ ਵੀ ਜਾਂ ਨਹੀਂ। ਹੁਣ ਡਾਕਟਰ ਸਤੀਸ਼ ਜੀ ਜਿਹੜੇ ਹੈਗੇ, ਉਹਨਾਂ ਨੇ ਪਟਿਆਲੇ ਦੇ ਵਿੱਚ ਗੱਲ ਆਖੀ ਵੀ ਅਵਾਰਾ ਪਸ਼ੂਆਂ ਦੇ ਵੀ ਜਿਹੜੇ ਤੁਰੇ ਫਿਰਦੇ ਆ, ਬਿਨਾਂ ਦੁਰਘਟਨਾ ਹੁੰਦੀਆਂ। ਬਾਕੀ ਯਾਰ ਪ੍ਰਸ਼ਾਸਨ ਨੇ ਜਿਹੜੀ ਉੱਥੇ ਗਲਤ ਕੀਤਾ ਨਾ ਕੰਮ, ਬਹੁਤ ਗਲਤ ਕੰਮ ਕੀਤਾ ਯਾਰ।
ਮਤਲਬ ਅਵਾਰਾ ਪਸ਼ੂਆਂ ਤੇ ਕੋਈ ਕਾਨੂੰਨ ਬਣਨਾ ਚਾਹੀਦਾ ਹੈ ਨਾ ਜੀ।
ਹਾਂ ਹਾਂ, ਕਾਨੂੰਨ ਬਣਨਾ ਚਾਹੀਦਾ। ਇਹ ਵੀ ਤੁਹਾਨੂੰ ਮੈਂ ਦੱਸਦਾ, ਨਾ ਕਾਨੂੰਨ ਬਣਨਾ ਚਾਹੀਦਾ। ਜਿਹੜੇ ਵੀ ਆ ਬੈਠ ਕੇ ਪੱਠੇ ਤੁਰੇ ਫਿਰਦੇ ਆ, ਆਮ ਤੁਰੇ ਫਿਰਦੇ ਬਈ, ਇਹਨਾਂ ਦਾ ਨਾ ਅਲੱਗ ਕੋਈ ਬਣਨਾ ਚਾਹੀਦਾ। ਹੁਣ ਚੰਡੀਗੜ੍ਹ ਦੇ ਵਿੱਚ ਲਾ ਲਓ, ਤੁਹਾਨੂੰ ਕੋਈ ਡੌਗੀ ਮਿਲੂਗਾ ਨਹੀਂ ਛੇਤੀ ਕਿਤੇ।
ਆਪਾਂ ਟੈਕਸ ਵੀ ਦਿੰਦੇ ਹਾਂ ਨਾ, ਜਿਹੜਾ ਟੈਕਸ ਪੇ ਕਰਦੇ।
ਹਾਂ, ਟੈਕਸ ਵੀ ਦਿੰਨੇ ਆ ਹਨਾ, ਉਹਨਾਂ ਦਾ ਅਲੱਗ ਵੀ ਜਿਹੜਾ ਟੈਕਸ ਭਰਦੇ ਆਪਾਂ ਕੋਈ, ਜੇ ਆਪਾਂ ਕੋਈ ਗੱਡੀ ਵੀ ਲੈਣ ਜਾਂਦੇ, ਤੁਸੀਂ ਉਹਦਾ ਟੈਕਸ ਆਪਾਂ ਦਿੰਦੇ ਕਿ ਨਹੀਂ ਦਿੰਦੇ? ਹੁਣ ਜਿਹੜਾ ਅਵਾਰੇ ਪਸ਼ੂ ਤੁਰੇ ਫਿਰਦੇ ਆ ਬਾਈ, ਦਿਨ ਦੀਆਂ ਕਿੰਨੀਆਂ ਘਟਨਾ ਲਾ ਲਓ, ਮੇਰੇ ਖਿਆਲ ਦਿਹਾੜੀ ਦੇ ਵਿੱਚ ਅੱਜ ਜਗਰਾਉਂ ਤੋਂ ਲੈ ਕੇ ਲੁਧਿਆਣੇ ਦੇ ਵਿੱਚ ਵਿੱਚ ਹੀ ਤਕਰੀਬਨ 3-4 ਦੀਆਂ ਰੋਜ਼ ਦੀਆਂ ਮੈਂ ਦੇਖਦਾ ਹੀ ਹੋਊਂਗਾ। 3-4 ਜਿਹੜੀਆਂ ਪਸ਼ੂਆਂ ਡੰਗਰਾਂ ਨਾਲ ਹੁੰਦੀਆਂ, ਵੀ ਕੱਲਾ ਕੱਲਾ ਮਾਂ ਦਾ ਪੁੱਤ ਤੁਰ ਜਾਣਾ ਬਾਈ ਬਹੁਤ ਔਖਾ ਹੁੰਦਾ। ਕਿਸੇ ਦੀ ਵੀ ਤੇ ਲਾ ਲਓ ਬਾਈ, ਜੇ ਆਪਣੇ ਘਰ ਦੇ ਪੈਂਦੀ ਆ ਨਾ ਫਿਰ ਪਤਾ ਲੱਗਦਾ ਬਾਈ। ਕਿਸੇ ਦਾ ਵੀ ਲਾ ਲਓ, ਆਪਣੇ ਘਰ ਦੇ ਵਿੱਚ ਬਲਦੀ ਆ ਨਾ, ਉਦੋਂ ਪਤਾ ਲੱਗਦਾ ਹੈ। ਅਵਾਰਾ ਪਸ਼ੂਆਂ ਨੂੰ ਇਹਨਾਂ ਨੂੰ ਨੱਥ ਪਾਉਣੀ ਚਾਹੀਦੀ ਆ, ਠੀਕ ਆ ਕਿ ਨਹੀਂ? ਪ੍ਰਸ਼ਾਸਨ ਤੇ ਇਹੀ ਬੇਨਤੀ ਆ ਵੀ ਜਿਹੜਾ ਇੱਕ ਪੁੱਤ ਚਲਿਆ ਗਿਆ ਬਈ, ਕੋਈ ਹੋਰ ਕੋਈ ਪੁੱਤ ਨਾ ਜਾਵੇ ਬਾਈ, ਠੀਕ ਆ ਕਿ ਨਹੀਂ? ਵੀ ਇੱਕ ਜਵਾਨ ਨੂੰ ਤੁਰ ਗਿਆ ਆ, ਵੀ ਦੂਜੇ ਦੀ ਅਰਦਾਸਾਂ ਕਰੋ ਵੀ ਬਾਈ ਕੋਈ ਇਹੋ ਜਿਹਾ ਅਣਹੋਣੀ ਘਟਨਾ ਨਾ ਹੋਵੇ। ਪ੍ਰਸ਼ਾਸਨ ਨੂੰ ਆਪਾਂ ਇਹੀ ਹੱਥ ਜੋੜ ਕੇ ਬੇਨਤੀ ਕਰਦੇ ਆ ਵੀ ਬਾਈ ਜਿੰਨਾ ਹੋ ਸਕੇ ਅਵਾਰਾ ਪਸ਼ੂ ਜਿਹੜੇ ਤੁਰੇ ਫਿਰਦੇ ਆ ਬਾਈ, ਇਹਨਾਂ ਤੇ ਨੱਥ ਪਾਈ ਜਾਵੇ, ਨਹੀਂ ਤਾਂ ਕੋਈ ਹੋਰ ਇੱਕ ਜਵਾਨ ਨੂੰ ਜਿਹੜਾ ਤੁਰ ਜੂਗਾ। ਬਸ ਇਹੀ ਪ੍ਰਸ਼ਾਸਨ ਨੂੰ ਕਰਦੇ ਜਿੰਨੇ ਹੋ ਸਕੇ ਬਾਈ ਆਹ ਹੱਥ ਜੋੜ ਕੇ ਬੇਨਤੀ ਹੁੰਦੀ ਆ ਵੀ ਇੱਕ ਕਹਿੰਦੇ ਘਵਾਂਦਾ ਸਿਤਾਰਾ ਸੀ ਆਪਣੇ ਪੰਜਾਬ ਦਾ, ਇਹ ਹੰਕਾਰ ਨਹੀਂ ਸੀ ਕਿਸੇ ਨਾਲ, ਕਿਸੇ ਨਾਲ ਕੰਟਰੋਵਰਸੀ ਹੈ ਨਹੀਂ ਸੀ ਕਿਸੇ ਨਾਲ ਵੀ। ਕੋਈ ਲਾ ਲਓ, ਤੁਸੀਂ ਸੁਣਿਆ ਕੋਈ ਨਿਊਜ਼ ਦੇ ਵਿੱਚ ਤਾਂ ਕਿਸੇ ਨਾਲ ਕੰਟਰੋਵਰਸੀ ਹੋਵੇ ਬਾਈ? ਤੁਸੀਂ ਸੁਣੀ?
ਸੱਭਿਆਚਾਰ ਲਈ ਗਾਉਣਾ, ਕੈਂਠਾ ਗਲ ਚ ਪਾ ਕੇ, ਕੁੜਤਾ ਚਾਦਰਾ ਲਾ ਕੇ।
ਹਾਂ, ਸੱਭਿਆਚਾਰਕ ਲਾ ਕੇ, ਹਾਂ। ਤੇ ਇਹ ਦੋ ਹੀ ਸ਼ਖਸ ਸੀਗੇ ਜਿਹੜੇ, ਇੱਕ ਰਣਜੀਤ ਬਾਵਾ ਜੀ ਤੇ ਇੱਕ ਇਹ ਜਿਹੜੇ ਆਪਣੇ ਸੱਭਿਆਚਾਰਕ ਨਾਲ ਜਿਹੜੇ ਜੁੜੇ ਹੋਏ ਸੀ, ਜਦੋਂ ਵੀ ਜਾਂਦੇ ਸੀ ਸਟੇਜ ਤੇ ਚੜ੍ਹਦੇ। ਬਾਕੀ ਮਾਨ ਸਾਹਿਬ ਦਾ ਤੁਹਾਨੂੰ ਪਤਾ ਹੀ ਆ, ਇਹਨਾਂ ਨੇ ਆਪਦੀ ਜਿਹੜੀ ਹੈਗੀ ਇਹਨਾਂ ਨੇ ਪੂਰੀ ਦਸ਼ਾ ਦਿਖਾਈ ਆ ਵੀ ਅਸੀਂ ਹੈਗੇ ਆ ਬਾਈ ਨਾ।
ਮਤਲਬ ਅੱਜ ਐਂ ਲੱਗਦਾ ਬਾਈ ਇੱਕ ਹੀਰਾ ਪੰਜਾਬ ਦਾ ਗਵਾ ਲਿਆ ਆਪਾਂ।
ਹਾਂ, ਹੀਰਾ ਪੰਜਾਬ ਦਾ ਜਿਹੜਾ ਗਵਾ ਲਿਆ ਸਿਰਫ ਥੋੜੀ ਜਿਹੀ ਇੱਕ ਅਣਗਹਿਲੀ ਕਰਕੇ। ਅਣਗਹਿਲੀ ਕਰ ਕੀ ਗੱਲ ਬਈ, ਆਪਣੀ ਜਿਹੜੀ ਆਪਾਂ ਟੈਕਸ ਕੱਟਦੇ ਵੀ ਐਂਬੂਲੈਂਸ ਜਾ ਨਹੀਂ ਸਕਦੀ ਸੀ? ਜਾ ਸਕਦੀ ਸੀ ਕਿ ਨਹੀਂ? ਜਦੋਂ ਆਪਾਂ ਸਾਰਾ ਕੁਝ ਟੈਕਸ ਜਾਂਦਾ, ਸਾਰਾ ਕੁਝ ਜਾਂਦਾ ਆ, ਵੀ ਬਾਈ ਸਪੈਸ਼ਲ ਐਂਬੂਲੈਂਸ ਕਿਤੇ 2 ਘੰਟੇ ਦਾ ਰਾਹ ਸੀ, ਕਿਤੇ ਤੈਅ ਨਹੀਂ ਸੀ ਕਰ ਸਕਦੀ ਬਾਈ? ਜੋ ਪ੍ਰਾਈਵੇਟ ਗੱਡੀ ਦੇ ਵਿੱਚ ਜੋ ਉਹਨੂੰ ਲੈ ਕੇ ਆਂਦਾ ਵੀ ਕਿਤੇ ਐਂਬੂਲੈਂਸ ਦੇ ਵਿੱਚ ਲੈ ਕੇ ਆਂਦਾ, ਤੇ ਅੱਜ ਉਹ ਬਾਈ ਇੱਥੇ ਬੈਠਾ ਹੋਣਾ। ਆਪਾਂ ਨੂੰ ਤਾਂ ਇਹ ਗੱਲਾਂ ਦਾ ਪਤਾ ਨਹੀਂ ਹੈਗਾ, ਤੇ ਆਪਾਂ ਨੂੰ ਜਿਵੇਂ ਜਿਵੇਂ ਦੱਸੀਆਂ ਆ ਆਪਾਂ ਉਵੇਂ ਹੀ ਦੱਸ ਰਹੇ ਆ ਵੀ ਬਾਈ ਉਹ 2 ਘੰਟੇ ਦੇ ਵਿੱਚ ਬਾਈ ਉਹਦੇ ਨਾਲ ਗਰਦਨ ਨਾਲ ਕੀ ਕੁਛ ਨਹੀਂ ਹੋਇਆ, ਲੋਕ ਕਿਵੇਂ ਟੁੱਟੇ ਉਹਦੇ, ਜਿਹੜੀ ਆਕਸੀਜਨ ਵਾਲੀ ਪਾਈਪ ਕਿਵੇਂ ਬੰਦ ਹੋਈ ਆ, ਸਾਰਾ ਕੁਝ ਉਹਨਾਂ ਨੇ ਦੱਸਿਆ ਨਾ। ਆਪਾਂ ਨੂੰ ਇਸ ਗੱਲ ਦੀ ਨੌਲੇਜ ਹੈ ਨਹੀਂ। A3 B C ਸਾਰਾ ਕੁਝ ਉਹਨੇ ਦੱਸਿਆ ਵੀ ਜਿਹੜੀ ਪ੍ਰਾਈਵੇਟ ਗੱਡੀ ਆਈ ਆ ਉਹਦੇ ਵਿੱਚ ਹੀ ਬਹੁਤ ਇਹਨਾਂ ਕੋਲ ਅਣਗਹਿਲੀ ਹੋ ਗਈ, ਅਣਗਹਿਲੀ ਨਾਲ ਇਹਨਾਂ ਨੇ ਆਹ ਕੰਮ ਜਿਹੜਾ ਘਟਨਾ ਵਾਪਰੀ।
ਅੱਛਾ ਬਾਈ, ਰਾਜਵੀਰ ਬਾਈ ਨੂੰ ਚਾਹਣ ਵਾਲੇ ਇਹੀ ਸੋਚਦੇ ਹੋਣੇ ਵੀ ਇਹ ਇੱਕ ਹਕੀਕਤ ਨਹੀਂ, ਇਹ ਕੋਈ ਸੁਪਨਾ ਹੀ ਆ ਹਨਾ, ਅਸੀਂ ਸੁਪਨਾ ਦੇਖ ਰਹੇ ਹਾਂ।
ਹਾਂ, ਸੁਪਨਾ ਕਈ ਬੰਦੇ, ਹਾਂ ਜਗਰਾਉਂ ਦੇ ਇੱਥੇ ਤੁਹਾਨੂੰ ਮੈਂ ਦੱਸਦਾ, ਬੰਦਾ ਇੱਥੇ ਤੁਰਿਆ ਫਿਰਦਾ ਆ ਲੂਪੋ ਦੇ ਗਵਾੜ ਦਾ, ਤੁਹਾਨੂੰ ਸ਼ਾਇਦ ਮੈਂ ਇੱਥੇ ਤੁਹਾਨੂੰ ਦਿਖਾ ਵੀ ਦਊਂਗਾ।
ਉਹ ਤਕਰੀਬਨ 40-45 ਸਾਲ ਦੀ ਏਜ ਦੇ ਵਿੱਚ ਸੀ। ਉਹਨਾਂ ਦਾ ਬ੍ਰਦਰ ਇੱਥੇ ਤੁਰਿਆ ਫਿਰਦਾ, ਉਹਨਾਂ ਦੇ ਆਪ ਘਰੇ ਡੈਥ ਹੋਈ ਹੋਈ ਆ, ਮੁੰਡਾ ਇੱਥੇ ਤੁਰਿਆ ਫਿਰਦਾ ਆ। ਉਹ ਫੋਨ ਦੇ ਵਿੱਚ ਹੀ ਕੱਲ੍ਹ ਐਂ ਦੇਖਦੇ ਪਏ ਆ। ਉਹ ਦੇਖਦੇ ਦੇਖਦੇ ਜਦੋਂ ਉਹਨੇ ਕਿਹਾ ਵੀ ਰਾਜਵੀਰ ਦੀ ਡੈਥ ਹੋ ਗਈ ਤੇ ਨਾਲ ਹੀ ਉਹ ਸਾਹ ਛੱਡ ਗਿਆ। 40-45 ਸਾਲ ਦੀ ਏਜ ਦਾ ਹੀ ਆ। ਖੁਦ ਉਹਦਾ ਬ੍ਰਦਰ ਇੱਥੇ ਆਇਆ ਹੋਇਆ, ਘਰੇ ਉਹਨਾਂ ਦੇ ਡੈਥ ਹੋਈ ਹੈ ਮੁੰਡੇ ਦੇ। ਹਾਂ, ਇੱਥੇ ਤੁਹਾਨੂੰ ਦਿਖਾ ਦੂੰਗਾ, ਮੁੰਡਾ ਇੱਥੇ ਤੁਰਿਆ ਫਿਰਦਾ ਆ। ਉਹ ਆਪ ਉਹਦੇ ਘਰੇ ਡੈਥ ਹੋਈ ਆ, ਸਿਰਫ ਇੱਕ ਰਾਜਵੀਰ ਦੀ ਖਾਤਰ ਇੱਥੇ ਆਇਆ ਹੋਇਆ ਮੇਰੇ ਨਾਲ ਬੰਦਾ ਉਹ।
ਵੀ ਰਾਜਵੀਰ ਬਾਈ ਦੀ ਮੌਤ ਸੁਣਦੇ ਹੀ ਉਹ ਵੀ ਇਸ ਸੰਸਾਰ ਨੂੰ ਛੱਡ ਗਿਆ।
ਹਾਂ, ਉਹ ਵੀ ਛੱਡ ਗਿਆ ਸੰਸਾਰ ਨੂੰ ਬਾਈ। ਉਹ ਇੰਨਾ ਪਿਆਰ ਕਰਦਾ ਸੀ ਵੀ ਇੰਨੀ ਉਹਦੀਆਂ ਗੀਤ ਸੁਣਦਾ ਸੀਗਾ। ਉਹ ਆਪ ਉਹ ਤੋਂ ਜਹਾਨੋਂ ਤੁਰ ਗਿਆ, ਉਹਦਾ ਭਰਾ ਇੱਥੇ ਆਇਆ ਘਰੇ, ਦੇਖੋ ਸੰਸਕਾਰ ਹੋਇਆ ਹੋਇਆ ਬੰਦੇ ਦਾ, ਤੇ ਉਹ ਆਪਦੇ ਬ੍ਰਦਰ ਨੂੰ ਛੱਡ ਕੇ ਉਹ ਆਪ ਇੱਥੇ ਆਇਆ ਤੇ ਘਰੇ ਡੈਥ ਹੋਈ ਹੋਈ ਆ। ਤੇ ਉਹ ਪਿਆਰ ਦੀ ਖਾਤਰ ਹੀ ਆਇਆ ਬਾਈ। ਹਾਂ, ਇੱਕ ਉਹਦੇ ਨਾਲ ਪਿਆਰ ਸੀ, ਜਿਵੇਂ ਮਰਜ਼ੀ ਲਾ ਲਓ। ਉਹ ਆਇਆ ਬੰਦਾ ਚੱਲ ਕੇ ਇੱਥੇ ਦੇਖ ਲਓ ਏਡੀ ਦੂਰ, ਅਗਲਾ ਕਹਿੰਦਾ ਕੋਈ ਨਹੀਂ ਮੈਂ ਉੱਥੇ ਦੇਖ ਕੇ ਆਵਾਂ, ਘਰੇ ਸਾਡੇ ਜਿਵੇਂ ਮਰਜ਼ੀ ਆ। ਬਾਈ ਪਿਆਰ ਸੀ ਬੰਦਿਆਂ ਦਾ, ਐ ਨਹੀਂ ਹੈਗਾ ਸੀ ਮੇਲ ਮੁਟਾਵ ਸੀਗਾ ਬੰਦਿਆਂ ਨਾਲ, ਪਿਆਰ ਸੀ ਸਾਰਿਆਂ ਨਾਲ। ਹੁਣ ਜਦੋਂ ਮਰਜ਼ੀ ਇੱਥੇ ਦੇਖੋਗੇ ਪਿੰਡ ਦੇ ਵਿੱਚ ਜਿਨ੍ਹਾਂ ਨੇ ਤਕਰੀਬਨ ਸਾਰਿਆਂ ਨਾਲ ਬਣੀ ਹੋਈ, ਸਾਰੇ ਤੁਰੇ ਹੈਗੇ ਆ। ਕੋਈ ਦੇਖਿਆ ਕਿਸੇ ਦਾ ਮੂੰਹ ਕਿਸੇ ਦਾ ਕਿੱਧਰ ਨੂੰ ਹੋਊਗਾ ਜਾਂ ਕਿਸੇ ਨੂੰ ਮੇਲ ਮੁਟਾਵ ਹੋਊਗਾ ਨਾ। ਸਾਰੇ ਬਾਈ ਦੇ ਜਿੰਨੇ ਵੀ ਹੈਗੇ ਸਾਰੇ ਚਾਹਣ ਵਾਲੇ ਉੱਧਰ ਮਿਲਣਗੇ ਤੁਹਾਨੂੰ ਲੰਗਰ ਹਾਲ ਦੇ ਵਿੱਚ ਜਾਂ ਇਸੇ ਰੋਡ ਦੇ ਵਿੱਚ ਹੀ ਮਿਲਣਗੇ।
ਗਰੀਬਾਂ ਦੀ ਬਹੁਤ ਸੁਣਦਾ ਸੀ ਨਾ ਬਾਈ।
ਹਾਂ ਵੀ ਗਰੀਬਾਂ ਦੀ ਬਹੁਤ ਸੁਣਿਆ ਸੀ। ਪਤਾ ਨਹੀਂ ਜੀ ਬਾਈ ਨੇ ਤਕਰੀਬਨ 4-5 ਸਾਲ ਪਹਿਲਾਂ ਦੀ ਗੱਲ ਆ ਮੇਰੇ ਖਿਆਲ, ਆਰਨੇਟ ਤੇ ਬਾਈ ਇਹਨਾਂ ਨੇ ਇੱਕ ਲੜਕੀਆਂ ਦੇ ਵਿਆਹ ਵੀ ਕੀਤੇ ਸੀਗੇ।
ਹੂੰ ਹੂੰ
ਹਾਂ, ਇਹਨਾਂ ਨੇ ਲੜਕੀਆਂ ਦੇ ਵਿਆਹ ਵੀ ਕੀਤੇ ਸੀ ਉਦੋਂ। ਇਹਨਾਂ ਨੇ ਫਰਿੱਜ ਕੂਲਰ ਵਗੈਰਾ ਇਹਨਾਂ ਨੇ ਜਿਹੜੇ ਸਾਰੇ ਜਿਹੜੇ ਕੁੜੀਆਂ ਨੂੰ ਦਾਨ ਵੀ ਕੀਤੇ ਸੀਗੇ। ਸਾਰਾ ਕੁਛ ਇਹਨਾਂ ਨੇ ਪਤਾ ਨੀ ਕਿੰਨੇ ਕੁੜੀਆਂ ਦੇ ਵਿਆਹ ਕੀਤੇ ਸੀ। ਬਾਕੀ ਆਰਨੇਟ ਬਾਈ ਆਇਆ ਹੋਇਆ ਆ, ਉਹ ਤੋਂ ਪੁੱਛੋ ਦੇਖੋ ਇਹਨਾਂ ਨੇ ਆਪ ਜਿਹੜਾ ਸਾਥ ਦਿੱਤਾ ਸੀ ਉਦੋਂ, ਇਹਨਾਂ ਨੇ ਕੁੜੀਆਂ ਦੇ ਵਿਆਹ ਕੀਤੇ ਸੀ, ਜੋ ਵੀ ਘਰ ਦਾ ਸਮਾਨ ਦੇਣ ਵਾਲਾ ਸਾਰਾ ਕੁਛ ਇਹਨਾਂ ਨੇ ਆਪ ਦਿੱਤਾ ਸੀ ਉਦੋਂ। ਪਤਾ ਨਹੀਂ 11 ਪਤਾ ਨਹੀਂ 22 ਕੁੜੀਆਂ ਦੇ ਵੀ ਇਹਨਾਂ ਨੇ ਵਿਆਹ ਕੀਤੇ ਸੀ ਉਦੋਂ। ਹਾਂ, ਉਹ ਵੀ ਬਾਈ ਦੇ ਜਿਹੜੇ ਨਾਲ ਚੱਲ ਕੇ ਮੋਢੇ ਨਾਲ ਮੋਢਾ ਲਾ ਕੇ ਚੱਲਣ ਵਾਲੇ ਸੀਗੇ, ਉਹ ਵੀ ਨਾਲ ਦੇਖੋ ਸਾਰੇ ਹੈਗੇ ਇੱਥੇ ਮੌਜੂਦ ਆ। ਤੇ ਬਾਈ ਦਾ ਜਿਹੜਾ ਸੀਗਾ ਨਾ ਬਾਈ, ਕਿਸੇ ਨਾਲ ਨਾ ਲੜਨ ਵਾਲਾ ਕੰਮ ਨਹੀਂ ਸੀਗਾ ਬਾਈ।
ਬਾਉਂਸਰ ਰੱਖੇ ਸੀ ਕਹਿੰਦੇ, ਬਾਉਂਸਰ ਵੀ ਨਹੀਂ ਰੱਖੇ ਸੀਗੇ।
ਉਹਦੇ ਬਾਈ ਮੈਂ ਤੁਹਾਨੂੰ ਕੀ ਦੱਸਾਂ, ਉੱਧਰ ਤਕਰੀਬਨ ਇੱਕ ਦੋ ਵਾਰੀ ਮੈਂ ਬਾਜ਼ਾਰ ਦੇ ਵਿੱਚ ਮਿਲਿਆ ਬਾਈ, ਮੈਂ ਨੋਰਮਲੀ ਮਿਲਿਆ।
ਹੂੰ
ਹਾਂ, ਨੋਰਮਲੀ ਮਿਲਿਆ, ਮੈਂ ਕਦੀ ਕਦੇ ਬਾਈ ਨੂੰ ਇਹ ਨਹੀਂ ਦੇਖਿਆ। ਜਾਂ ਉਹਨਾਂ ਕੋਲ ਇੱਕ ਪਹਿਲਾਂ ਬਾਈਕ ਹੁੰਦੀ ਸੀਗੀ, ਆਹ ਤਾਂ ਹੁਣ ਜਦੋਂ ਲਈ ਆ। ਇੱਕ ਪਹਿਲੀ ਬਾਈਕ ਹੁੰਦੀ ਸੀ ਉਦੋਂ ਮੈਂ ਦੇਖੀ ਸੀਗੀ। ਹੁਣ ਵੀ ਜਿੱਦਣ ਗਏ ਆ ਇਹ ਤੜਕੋ ਉੱਥੇ ਸਵੇਰੇ 5:30 5:45 ਵਜੇ ਇੱਥੋਂ ਹੀ ਨਿਕਲੇ ਪਿੰਡ ਦੇ ਵਿੱਚੋਂ। ਹਾਂ, ਲਾਈਵ ਵੀਡੀਓ ਚੱਲਦੀ ਪਈ ਸੀਗੀ। ਲਾਈਵ ਨਹੀਂ ਨਹੀਂ ਨਹੀਂ, ਮਿਲ ਕੇ ਨਹੀਂ ਗਏ।
ਮਿਲੇ ਤੁਹਾਨੂੰ, ਮਿਲ ਕੇ ਗਏ?
ਮੈਂ ਲਾਈਵ ਵੀਡੀਓ ਦੇ ਵਿੱਚ ਨਾਲ ਅਟੈਚ ਸੀਗਾ ਉਹਨਾਂ ਨਾਲ।
ਹੂੰ
ਹਾਂ, ਲਾਈਵ ਵੀਡੀਓ ਦੇ ਨਾਲ ਨਾ ਅਟੈਚ ਸੀਗਾ ਉਹਨਾਂ ਨਾਲ। ਹਾਂ, ਜਦੋਂ ਘਰੋਂ ਨਿਕਲੇ, ਜਦੋਂ ਮੈਂ ਦੇਖਿਆ ਵੀ ਮੈਂ ਕਿਹਾ ਬਾਈ ਕਿਤੇ ਜਾ ਰਿਹਾ ਰਾਈਡਰ ਤੇ, ਹਾਂ ਵੀ ਰਾਈਡਰ ਤੇ ਕਿਤੇ ਜਾ ਰਿਹਾ। ਉਹ ਫਿਰ ਦੁਪਹਿਰ ਨੂੰ ਬਈ 2:30 ਵਜੇ ਦੇ ਵਿੱਚ ਵਿੱਚ ਆਹ ਗੱਲ ਹੋ ਗਈ। ਮੈਂ ਕਿਹਾ ਯਾਰ ਇੱਦਾਂ ਤਾਂ ਹੋ ਨਹੀਂ ਸਕਦਾ ਹੈਗਾ। ਫਿਰ ਕਹਿੰਦੇ ਵੀ ਕਈ ਵਾਰ ਫੇਕ ਨਿਊਜ਼ ਪਾ ਦਿੰਦੇ ਆ ਬਾਈ। ਹਾਂ, ਅੱਜ ਕੱਲ੍ਹ ਸੋਸ਼ਲ ਮੀਡੀਆ 'ਤੇ ਬਹੁਤ ਗਲਤ ਅਫਵਾਹਾਂ ਹੁੰਦੀਆਂ ਆ। ਵੀ ਦੇਖਦੇ ਵੀ ਸੋਸ਼ਲ ਮੀਡੀਆ ਫਿਰ ਚੈੱਕ ਕਰਕੇ ਦੇਖਿਆ ਸਾਰੇ ਖੋਲ੍ਹ ਕੇ ਵੀ ਬਾਈ ਵੀ ਇਹ ਸੱਚੀ ਕੰਮ ਆ ਇਹ। ਕਈਆਂ ਨੂੰ ਬਾਈ ਯਕੀਨ ਨਹੀਂ ਹੋਣਾ ਵੀ ਇਹ ਰਾਜਵੀਰ ਦਾ ਕੰਮ ਹੋਇਆ, ਕਈਆਂ ਨੂੰ ਨਹੀਂ ਯਕੀਨ ਹੋਣਾ। ਇਹ ਹੁਣ ਤੁਹਾਨੂੰ ਕੀ ਦੱਸਿਆ, ਕਈਆਂ ਦੇ ਪਬਲਿਸਿਟੀ ਦੇ ਖਾਤਰ। ਕੁਲਦੀਪ ਰਸੀਲਾ ਦੇਖੋ ਗਾਇਕ ਪਹਿਲਾਂ ਦੇ ਆ ਨਾ, ਉਹ ਪਹਿਲਾਂ ਦੇ ਆ, ਉਹਨਾਂ ਨੂੰ ਹਜੇ ਤੱਕ ਨਹੀਂ ਪਤਾ ਬਾਈ।
ਉਹ ਹਜੇ ਤੱਕ ਵੀ ਤੁਹਾਨੂੰ ਦੱਸਦਾ, ਮੈਂ ਕੋ ਆਹ ਕਮੈਂਟ ਵਿੱਚ ਉਹਨਾਂ ਨੇ ਪੁੱਛਿਆ ਵੀ ਬਾਕੀ ਤੇਰੇ ਜਗਰਾਉਂ ਦੇ ਕੋਲ ਆ? ਹਾਂ, ਮੈਂ ਕਿਹਾ ਬਾਈ ਕੋਲ ਹੀ ਆ। ਉਹ ਕਹਿੰਦੇ ਪੱਕੀ ਡੈਥ ਹੋਈ ਆ ਉਹ? ਮੈਂ ਕਿਹਾ ਹਾਂ, ਬਾਕੀ ਡੈਥ ਹੋ ਗਈ ਆ। ਤੇ ਉਹ ਵੀ ਮੇਰੇ ਖਿਆਲ ਹਿਸਾਬ ਨਾਲ ਉਹ ਵੀ ਆਹ ਅੱਧੇ ਘੰਟੇ ਦੇ ਵਿੱਚ ਉਹ ਵੀ ਆਉਣਗੇ, ਦੇਖਿਓ। ਕਈਆਂ ਨੂੰ ਪਤਾ ਹੀ ਨਹੀਂ ਹੈਗਾ ਬਾਈ ਆਸੇ-ਪਾਸੇ ਦੀ ਜਿਹੜੇ ਹੈਗੇ ਆ, ਜਿਹੜੇ ਜ਼ਿਆਦਾ ਕਲੋਜ਼ ਸੀ ਉਹਨਾਂ ਨੂੰ ਪਤਾ ਆ, ਕਈਆਂ ਨੂੰ ਨਹੀਂ, ਜਿਹੜੇ ਹੈਗੇ ਦੂਰ ਦਰਾਜ ਉਹਨਾਂ ਨੂੰ ਨਹੀਂ ਪਤਾ ਵੀ ਬਾਈ ਯਕੀਨ ਨਹੀਂ ਹੁੰਦਾ ਵੀ ਬਾਈ ਬਾਕੀ ਡੈਥ ਹੋਈ ਆ ਕਿ ਨਹੀਂ ਹੋਈ ਹੈਗੀ। ਹਾਂ, ਹੀਰਾ ਬੰਦਾ ਬਾਈ, ਮੈਂ ਕਹਿੰਦਾ ਪਿੰਡ 'ਚ ਜਿਹਨੂੰ ਮਰਜ਼ੀ ਪੁੱਛ ਕੇ ਦੇਖ ਲਓਗੇ, ਤੁਹਾਨੂੰ ਮੈਂ ਤਾਂ ਸਾਰੇ ਤੁਹਾਨੂੰ ਇਹੀ ਕਹਿਣਗੇ ਵੀ ਬਾਈ ਹੀਰਾ ਬੰਦਾ ਸੀਗਾ। ਕਿਸੇ ਨੇ ਵੀ ਤੁਹਾਨੂੰ ਐ ਨਹੀਂ ਕਹਿਣਾ ਵੀ ਮਾੜਾ ਬੰਦਾ ਸੀਗਾ ਜਾਂ ਹੰਕਾਰ ਸੀ ਬੰਦੇ ਤੂੰ। ਹੋਰ ਤੁਸੀਂ ਕਿਸੇ ਮਾੜੇ ਕਲਾਕਾਰ ਕੋਲ ਹੋਣਾ ਬਾਈ, ਫੋਟੋ ਖਿਚਾਉਣ ਤੱਕ ਵੀ ਬਾਈ ਕਿਸੇ ਦਾ ਤੁਹਾਨੂੰ ਨਾ ਕਰਨਗੇ ਤੇ ਬਾਈ ਨੇ ਜਦੋਂ ਮਰਜ਼ੀ ਫੋਟੋ ਖਿਚਾ ਕੇ ਤੁਸੀਂ ਕਹਿ ਦੇਣੇ ਬਾਈ ਨੂੰ ਨਾ ਨਹੀਂ ਸੀ ਹੈਗੀ। ਬੌਂਸਰ ਤੱਕ ਵੀ ਬੋਲਣ ਦਾ ਅੱਗਿਆ ਨਹੀਂ ਸੀ ਵੀ ਬੌਂਸਰ ਕੁਛ ਕਹਿ ਦੇਣਗੇ, ਉਹਨੂੰ ਕਹਿੰਦੇ ਨਹੀਂ ਨਹੀਂ ਆਉਣ ਦੇ, ਹਾਂ ਫੋਟੋ ਖਿਚਾ ਦੇਣਗੇ। ਹਾਂ ਠੀਕ ਹੈ ਜੀ ਬਾਈ ਜੀ।
ਠੀਕ ਹੈ, ਧੰਨਵਾਦ ਜੀ। ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਰਵੀ ਕੁਮਾਰ ਵੀਰੇ।
ਰਵੀ ਕੁਮਾਰ ਜੀ।
ਹਾਂ, ਰਵੀ।
ਸੋ ਬਿਲਕੁਲ ਇਹ ਬਾਈ ਰਵੀ ਕੁਮਾਰ ਨੇ ਕਿਸਾਨੀ ਅੰਦੋਲਨ ਦੇ ਵਿੱਚ ਬਾਈ ਰਾਜਵੀਰ ਜਵੰਦਾ ਨੂੰ ਇਹ ਮਿਲੇ ਤਾਂ ਉਹਨਾਂ ਨਾਲ ਜਿਹੜੀਆਂ ਸਾਂਝਾਂ ਸੀਗੀਆਂ ਜਾਂ ਪਿਆਰ ਦੀਆਂ ਗੱਲਾਂ ਸੀਗੀਆਂ, ਉਹ ਇਹਨਾਂ ਨੇ ਸਾਂਝੀਆਂ ਕੀਤੀਆਂ। ਸਿੱਧੇ ਤੌਰ ਤੇ ਇਹੀ ਲੋਕਾਂ ਦਾ ਕਹਿਣਾ ਹੈ ਕਿ ਰਾਜਵੀਰ ਜਵੰਦਾ ਨਹੀਂ ਗਵਾਇਆ, ਅਸੀਂ ਇੱਕ ਪੰਜਾਬ ਦਾ ਹੀਰਾ ਗਵਾ ਲਿਆ ਹੈ। ਤਾਂ ਰਾਜਵੀਰ ਜਵੰਦਾ ਦਾ ਹੁਣ ਅੰਤਿਮ ਸੰਸਕਾਰ ਹੋਏਗਾ। ਤਾਂ ਰਾਜਵੀਰ ਜਵੰਦੇ ਨੂੰ ਲੈ ਕੇ ਜਾਂ ਪੰਜਾਬ ਦੇ ਇੰਡਸਟਰੀ ਨੂੰ ਲੈ ਕੇ ਜਿਸ ਜਿਸ ਤਰੀਕੇ ਦੇ ਨਾਲ ਪਹਿਲਾਂ ਜਸਵਿੰਦਰ ਭੱਲਾ ਦੀ ਡੈਥ ਹੁੰਦੀ ਹੈ, ਹੁਣ ਰਾਜਵੀਰ ਜਵੰਦਾ ਦੀ ਡੈਥ ਹੁੰਦੀ ਹੈ, ਤੇ ਤੁਹਾਨੂੰ ਕੀ ਲੱਗਦਾ ਹੈ ਇਸ ਦੇ ਬਾਰੇ, ਜਾਂ ਜਿਹੜੇ ਅਵਾਰਾ ਪਸ਼ੂ ਨੇ, ਜਿਸ ਤਰੀਕੇ ਦੇ ਨਾਲ ਬਾਈ ਹੋਰਾਂ ਨੇ ਇਹ ਗੱਲਬਾਤ ਦੇ ਵਿੱਚ ਵੀ ਜ਼ਿਕਰ ਕੀਤਾ ਕਿ ਅਵਾਰਾ ਪਸ਼ੂ ਨੇ ਜਿਹੜੇ ਉਹ ਵੱਡਾ ਕਾਰਨ ਹੈ ਰਾਜਵੀਰ ਜਵੰਦਾ ਦੀ ਮੌਤ ਦਾ ਬਣੇ ਨੇ, ਤਾਂ ਸਰਕਾਰ ਵੱਲੋਂ ਅਵਾਰਾ ਪਸ਼ੂਆਂ ਨੂੰ ਲੈ ਕੇ ਕਿਹੋ ਜਿਹੇ ਪ੍ਰਬੰਧ ਕੀਤੇ ਜਾਣੇ ਚਾਹੀਦੇ ਨੇ? ਆਪਣੇ ਵਿਚਾਰ ਜ਼ਰੂਰ ਦਿਓ। ਬਹੁਤ ਬਹੁਤ ਧੰਨਵਾਦ।